ਗੁਰੂ ਸਾਹਿਬ ਦੇ ਹਜ਼ੂਰ ਚਲਿਆ ਗਿਆ। ਮਹਾਰਾਜ ਮੁਸਕਰਾ ਰਹੇ ਆ। ਤੁਸੀਂ ਵੇਖੋ, ਜਿਹਦੇ ਜਿਹਦੇ ਕੋਲ ਵੀ ਗੁਰੂ ਸਾਹਿਬ ਜਾਂਦੇ ਆ ਨਾ, ਉਹ ਵਿਚਿੱਤਰ ਜਿਹੀ ਜਿਹੜੀ ਮੁਸਕਰਾਹਟ ਹੈ, ਜਿਵੇਂ ਗੁਰੂ ਸਾਹਿਬ ਦੀ ਮੁਸਕਰਾਹਟ ਕਹਿ ਰਹੀ ਹੋਵੇ। ਕਦੀ ਮਾਧੋ ਦਾਸ ਦੇ ਸਾਹਮਣੇ ਬੈਠੇ ਆ ਮਹਾਰਾਜ, ਪਲੰਗੇ ਤੇ ਬੈਠੇ ਮੁਸਕਰਾ ਰਹੇ ਆ, ਜਿਵੇਂ ਮੁਸਕਰਾਹਟ ਕਹਿ ਰਹੀ ਹੋਵੇ ਵੀ ਮੈਂ ਤੇ ਆਇਆ ਹੀ ਤੇਰੇ ਵਾਸਤੇ ਆ। ਭਾਗਾਂ ਵਾਲਿਓ, ਜੇ ਅੱਜ ਵੀ ਸਾਨੂੰ ਗੁਰੂ ਨਜ਼ਰ ਆ ਜਾਏ ਨਾ, ਵਾਕਈ ਕਿਤੇ ਸਾਡੀ ਸੁਰਤ ਲੱਗੇ, ਤੇ ਅੱਜ ਵੀ ਸਾਨੂੰ ਗੁਰੂ ਵੇਖ ਕੇ ਐਂ ਹੀ ਲੱਗੇਗਾ ਕਿ ਗੁਰੂ ਕਹਿ ਰਿਹਾ ਮੈਂ ਤੇ ਆਇਆ ਹੀ ਤੇਰੇ ਵਾਸਤੇ ਆ, ਤੇਰਾ ਭਲਾ ਕਰਨ ਲਈ। ਇਬਰਾਹੀਮ ਨੇ ਝੋਲੀ ਅੱਡ ਲਈ ਜੀ, ਤੇ ਝੋਲੀ ਅੱਡ ਕੇ ਕਹਿੰਦਾ, ਧੰਨ ਦਸ਼ਮੇਸ਼ ਪਾਤਸ਼ਾਹ, ਸਮਝ ਆ ਗਈ ਕਿ ਮੈਂ ਵੱਡਾ ਨਹੀਂ, ਹਮ ਭੀਖਕ ਭਿਖਾਰੀ ਤੇਰੇ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਵੇਖੋ ਕੀ ਮੰਗਿਆ ਕੀ, ਧਿਆਨ ਦਿਓ, ਇੱਕ ਸੌ ਪੱਚੀ ਵਰਿਆਂ ਦਾ ਵੱਡਾ ਤਪਸਵੀ ਬਜ਼ੁਰਗ ਹੈ ਇਹ। ਸਾਰੀ ਜ਼ਿੰਦਗੀ ਫਕੀਰਾਂ ਦੀ ਸੰਗਤ ਚ ਗੁਜ਼ਾਰੀ ਹੈ, ਦੁਨੀਆ ਝੁਕਦੀ ਇਹਦੇ ਕਦਮਾਂ 'ਚ ਵੀ ਇਹ ਬੜਾ ਵੱਡਾ ਫਕੀਰ ਹੈ। ਤੇ ਅੱਜ ਆਪੇ ਦੀ ਸਮਝ ਆਈ, ਭਰਮ ਵਿੱਚ ਹੀ ਸੀ, ਸਮ ਕਦੀ ਆਪਾ ਵੇਖਿਆ ਹੀ ਨਹੀਂ ਸੀ। ਲੋਕੀ ਕਹਿੰਦੇ ਸੀ ਵਾਹ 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 ਵਾਹ, ਮਨ ਨੇ ਮੰਨ ਲਿਆ ਹਾਂ ਵਾਹ, ਖੁਰਾਕ ਹੈ ਨਾ ਜੀ, ਵਾਹ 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 ਦੀ ਖੁਰਾਕ ਮਿਲਦੀ ਗਈ ਤੇ ਮਨ ਨੇ ਇਹੀ ਮੰਨ ਲਿਆ ਵੀ ਹਾਂ ਬੱਲੇ ਬੱਲੇ ਮੇਰੇ ਵਰਗਾ ਕੋਈ ਨਹੀਂ। ਤੇ ਜਦੋਂ ਅੱਜ ਕਿਣਕਾ ਪਹਾੜ ਦੇ ਸਾਹਮਣੇ ਗਿਆ, ਪਰਬਤ ਦੇ ਸਾਹਮਣੇ ਗਿਆ, ਫਿਰ ਪਤਾ ਲੱਗਿਆ ਓਹੋ ਮੈਂ ਕਿਣਕਾ ਹਾਂ, ਤੂੰ ਪਰਬਤ ਹੈ, ਮੈਂ ਕਤਰਾ ਹਾਂ, ਤੂੰ ਸਾਗਰ ਹੈ, ਤੂੰ ਸਾਗਰੋ ਰਤਨਾਗਰੋ, ਮੈਂ ਜਿਹੀ ਘਣ ਚੇਰੀ, ਮੈਂ ਤੇ ਇੱਕ ਕਤਰੇ ਦੀ ਨਿਆਈ ਹਾਂ, ਮੈਂ ਸਾਗਰ ਦਾ ਕੀ ਅੰਤ ਪਾਵਾਂਗਾ। ਤੇ ਝੋਲੀ ਅੱਡ ਕੇ ਇਬਰਾਹੀਮ ਵੇਖੋ ਇੱਕਦਮ ਕੰਧ ਢਹਿੰਦਿਆਂ ਸਾਰ ਸਮਝ ਆਈ ਤੇ ਮੰਗਤਾ ਹੋ ਕੇ ਕਹਿੰਦਾ, ਹੇ ਦਾਤਾ ਮੈਨੂੰ ਸਿੱਖੀ ਦੀ ਦਾਤ ਬਖਸ਼ ਦਿਓ। ਮਹਾਰਾਜ ਉੱਦਾਂ ਹੀ ਮੁਸਕਰਾਈ ਜਾ ਰਹੇ ਆ। ਧੰਨ ਕਲਗੀਧਰ ਪਾਤਸ਼ਾਹ ਕਹਿੰਦੇ ਆ, ਫਕੀਰ ਜੀ, ਇਬਰਾਹੀਮ ਜੀ, ਜਿਹੜੀਆਂ ਪਹਿਲਾਂ ਸਿੱਖੀਆਂ ਹੁਣ ਤੱਕ ਕਮਾਉਂਦੇ ਰਹੇ ਹੋ, ਅੰਤਰਜਾਮੀ ਨਾ ਸਤਿਗੁਰੂ ਅੱਜ ਤਰਸ ਕਰਕੇ ਆ ਗਏ ਨਿਵਾਜਣ ਲਈ। ਤੇ ਬਹੁਤ ਸਾਫ਼ ਤੇ ਸੁੱਚੀ ਨੀਅਤ ਨਾਲ ਇਬਰਾਹੀਮ ਨੇ ਹੱਥ ਜੋੜ ਕੇ ਕਿਹਾ, ਹਾਂ ਮਹਾਰਾਜ ਮੈਂ ਬਹੁਤ ਭਟਕਿਆ ਹਾਂ, ਮੈਂ ਤੇ ਦਰ ਹੀ ਕੋਈ ਨਹੀਂ ਛੱਡਿਆ ਭਟਕਦੇ ਨੇ, ਮੈਂ ਤੇ ਦਰ ਦਰ ਦੇ ਉੱਤੇ ਭਟਕਦਾ ਰਿਹਾ ਹਾਂ, ਮੈਂ ਤੇ ਉਹਨਾਂ ਲੋਕਾਂ ਕੋਲ ਗਿਆ ਜਿਨ੍ਹਾਂ ਨੇ ਕਿਹਾ ਚੰਗੇ ਕੱਪੜੇ ਲਾਹ ਦੇ, ਗੋਦੜੀਆਂ ਪਹਿਨ ਲਾ। ਮੈਂ ਉਹਨਾਂ ਲੋਕਾਂ ਕੋਲ ਗਿਆ ਜਿਨ੍ਹਾਂ ਨੇ ਕਿਹਾ ਸਿਰ ਮੂੰਹ ਮੰਡਵਾ ਤੇ ਹੱਥ ਵਿੱਚ ਠੂਠਾ ਫੜ ਲੈ। ਮੈਂ ਉਹਨਾਂ ਲੋਕਾਂ ਕੋਲ ਗਿਆ ਜਿਨ੍ਹਾਂ ਨੇ ਕਿਹਾ ਸਿਰ 'ਚ ਸੁਆਹ ਪਾ ਤੇ ਦਰ ਦਰ ਮੰਗਣਾ ਸ਼ੁਰੂ ਕਰ ਦੇ।
ਮੈਂ ਉਹਨਾਂ ਲੋਕਾਂ ਕੋਲ ਗਿਆ ਜਿਨ੍ਹਾਂ ਨੇ ਕਿਹਾ ਹੱਥੀਂ ਕੁਝ ਨਹੀਂ ਕਰਨਾ, ਟੁਕੜੇ ਮੰਗ ਕੇ ਖਾਇਆ ਕਰ। ਹੇ ਸੱਚੇ ਪਾਤਸ਼ਾਹ, ਜਿਹਨੂੰ ਤਪ ਕਹਿੰਦਾ ਨਾ, ਜਿਹਨੂੰ ਮੈਂ ਆਪਣੀ ਕਮਾਈ ਸਮਝਦਾ ਰਿਹਾ, ਹਕੀਕਤ ਦਾ ਅੱਜ ਪਤਾ ਲੱਗਿਆ। ਮੈਨੂੰ ਜਿਹਦੇ ਕੋਲ ਵੀ ਗਿਆ, ਹੇ ਮਾਲਕ ਜੀ, ਉਹਨੇ ਮੰਗਤਾ ਹੀ ਬਣਾਇਆ। ਦਾਤਿਆ, ਮੰਗਤੇ ਬਣਾਉਣ ਵਾਲੇ ਬਹੁਤ ਵੇਖੇ, ਪਰ ਮੰਗਤਿਆਂ ਨੂੰ ਸ਼ਹਿਨਸ਼ਾਹ ਬਣਾਉਣ ਵਾਲਾ ਪਹਿਲੀ ਵਾਰੀ ਵੇਖਿਆ, ਜਿਹੜਾ ਕਹਿੰਦਾ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਤੇ ਮਹਾਰਾਜ ਜੀ, ਇਸ ਮੰਗਤੇ ਨੂੰ ਅੱਜ ਸ਼ਹਿਨਸ਼ਾਹ ਬਣਾ ਦਿਓ। ਮੈਂ ਮੰਗਤਾ ਹੀ ਤੇ ਬਣਿਆ ਹੁਣ ਤੱਕ, ਮੈਨੂੰ ਰੁਲਦੇ ਨੂੰ ਤੁਹਾਡੀ ਬਖਸ਼ੀ ਹੋਈ ਸ਼ਹਿਨਸ਼ਾਹੀ ਚਾਹੀਦੀ ਹੈ। ਔਰ ਇਤਿਹਾਸ ਕਹਿੰਦਾ ਮਹਾਰਾਜ ਨੇ ਖੰਡੇ ਦੀ ਪੋਹਲ ਬਖਸ਼ਿਸ਼ ਕੀਤੀ। ਸਾਧ ਸੰਗਤ, ਪੰਜ ਪਿਆਰੇ ਸਾਹਿਬਾਨਾਂ ਨੇ ਹੁਣ ਅਨਾਉਂਸ ਕੀਤਾ ਭਾਈ ਸਾਹਿਬ ਜੀ ਨੇ, ਭਾਈ ਅਤਰ ਸਿੰਘ ਜੀ ਹੋਰਾਂ, ਵੀ ਸੱਤ ਤਰੀਕ ਨੂੰ ਅੰਮ੍ਰਿਤ ਸੰਚਾਰ ਹੋਣਾ। ਸਾਰੀ ਜ਼ਿੰਦਗੀ ਤਪ ਸਾਧਨਾ ਕਰਕੇ, ਭਟਕ ਕੇ, ਫਿਰ ਕੇ, ਖੁਆਰ ਹੋ ਕੇ, ਹੱਡ ਤੜਵਾ ਕੇ, ਜ਼ਿੰਦਗੀ ਲਾ ਕੇ ਪਤਾ ਲੱਗਿਆ ਮੈਂ ਕੱਖ ਨਹੀਂ ਖੱਟਿਆ। ਤੇ ਗੁਰੂ ਸ਼ਰਨ ਚ ਆ ਕੇ ਮੰਗਤਾ ਬਣ ਕੇ ਅਰਜ਼ੋਈ ਕੀਤੀ। ਗੁਰੂ ਨੇ ਖੰਡੇ ਦੀ ਪੋਹਲ ਬਖਸ਼ ਕੇ ਇਸ ਇਬਰਾਹੀਮ ਦਾ ਜਦੋਂ ਨਾਮ ਰੱਖਿਆ ਭਾਈ ਅਜਮੇਰ ਸਿੰਘ, ਤੇ ਸਤਿਗੁਰੂ ਆਪ ਨਾਲ ਬਿਠਾ ਕੇ ਆਸਣ ਤੇ ਇਹਨਾਂ ਨੂੰ ਬਠਿੰਡੇ ਲੈ ਆਏ। ਗੁਰਮੁਖੋ, ਜਿਨ੍ਹਾਂ ਨੂੰ ਕੱਲ੍ਹ ਤੱਕ ਮੰਗਤਾ ਬਣਾਇਆ ਗਿਆ ਸੀ, ਅੱਜ ਗੁਰੂ ਗੋਬਿੰਦ ਸਿੰਘ ਦਾ ਤਾਜ ਸਿਰ ਤੇ ਆਇਆ ਤੇ ਗੁਰੂ ਗੋਬਿੰਦ ਸਿੰਘ ਵਾਲੀ ਦਿੱਖ ਮਿਲ ਗਈ। ਅੱਜ ਸਰਦਾਰ ਜੀ ਕਹਿ ਕੇ, ਸ਼ਹਿਨਸ਼ਾਹ ਕਹਿ ਕੇ ਬੁਲਾਉਣ ਲੱਗ ਪਏ। ਏਦਾਂ ਮੇਰਾ ਸਤਿਗੁਰੂ ਰੁਲਦਿਆਂ ਨੂੰ, ਇਹ ਕਰਾਮਾਤ ਹੈ ਗੁਰੂ ਦੀ ਜੀ, ਨੀਚਾਂ ਤੋਂ ਊਚ ਕਰਨ ਵਾਲਾ, ਨੀਚਾ ਊਚ ਕਰੇ ਮੇਰਾ ਗੋਬਿੰਦ ਭਾਈ, ਆ ਸੁਭਾਅ ਹੈ, ਬਿਰਦ ਹੈ ਗੁਰੂ ਦਾ। ਤੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਸਾਨੂੰ ਸਰਦਾਰੀ ਦਿੱਤੀ, ਪਾਤਸ਼ਾਹੀ ਸ਼ਹਿਨਸ਼ਾਹੀ ਦਿੱਤੀ, ਉਹਨਾਂ ਨੇ ਰੂਪ ਦਿੱਤਾ, ਬਾਣਾ ਦਿੱਤਾ। ਮੈਂ ਕਹਿੰਦਾ ਕੁਝ ਵੀ ਆਪਣੇ ਕੋਲ ਨਹੀਂ ਰੱਖਿਆ, ਸਭ ਕੁਝ ਸਾਡੀ ਝੋਲੀ 'ਚ ਪਾ ਦਿੱਤਾ, ਸਭ ਕੁਝ। ਆਤਮਿਕ ਸ਼ਕਤੀ, ਰੂਹਾਨੀ ਪ੍ਰਤਾਪ ਜਿਹੜਾ ਸਤਿਗੁਰੂ ਜੀ ਦੇ ਮੁਖੜੇ ਤੋਂ ਡਲਕਾ ਮਾਰਦਾ, ਔਰ ਦੁਨੀਆ ਦੀ ਕੋਈ ਤਾਕਤ ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਵੇਖ ਸਕਦੀ, ਐਡਾ ਤਜਸਵੀ ਜਲਾਲ ਹੈ। ਤੇ ਮਹਾਰਾਜ ਖਾਲਸਾ ਸਾਜ ਕੇ ਕਹਿੰਦੇ ਆ, ਸਿੱਖਾ ਰਹਿਤ ਵਿੱਚ ਪੂਰਾ ਰਹੀਂ, ਮੈਂ ਤੇਰੇ ਨਾਲ ਕੌਲ ਕਰਦਾ, ਜਿੰਨਾ ਮੇਰਾ ਤਜਸਵੀ ਨੂਰ ਹੈ, ਤਜਸਵੀ ਜਲਾਲ ਹੈ, ਉਹ ਸਾਰਾ ਤੇਰੇ ਨੇਤਰਾਂ 'ਚੋਂ ਡਲਕਾ ਮਾਰਿਆ ਕਰੇਗਾ। ਬਸ ਕਰਨਾ ਕੀ ਹੈ? ਜਬ ਲਗ ਖਾਲਸਾ ਰਹਿ ਨਿਆਰਾ। ਨਿਆਰਾ ਭੈਣੋ ਆਖਿਆ, ਤੇ ਨਿਆਰੇ ਕੱਪੜਿਆਂ ਕਰਕੇ ਨਹੀਂ, ਨਿਆਰੇ ਕਾਹਦੇ ਕਰਕੇ? ਗੁਰੂ ਗੋਬਿੰਦ ਸਿੰਘ ਜੀ ਨੂੰ ਕੱਪੜੇ ਨਹੀਂ ਚੰਗੇ ਲੱਗਦੇ ਵੀ ਇਹਨੇ ਕੁੜਤਾ ਖੁੱਲਾ ਪਾਇਆ, ਲੰਬਾ ਪਾਇਆ ਕਿ ਉੱਚਾ ਪਾਇਆ। ਸਾਡੇ ਤੇ ਇੱਥੋਂ ਤੱਕ ਸਿੱਖੀ ਰਹਿ ਗਈ ਵੀ ਮੇਰੇ ਕੁੜਤੇ ਦਾ ਸਾਈਜ਼ ਕਿੰਨਾ ਕੁ ਹੈ।
ਮੈਂ ਤੇ ਗਿਆਨੀ ਜੀ ਜਾਂ ਸੰਤ ਜੀ ਕੁੜਤੇ ਦੇ ਕਰਕੇ ਆ ਵੀ ਕੁੜਤਾ ਗਿੱਟਿਆਂ ਤੱਕ ਚਲਿਆ ਗਿਆ ਕਿ ਨਹੀਂ ਚਲਿਆ ਗਿਆ। ਮਾਫ ਕਰਿਓ, ਮੇਰਾ ਗੁਰੂ ਕਹਿੰਦਾ ਮੈਂ ਕੁੜਤਾ ਨਹੀਂ ਵੇਖਦਾ, ਮੈਂ ਕੱਪੜੇ ਨਹੀਂ ਵੇਖਦਾ, ਅਸੀਂ ਇਹੀ ਕੁਛ ਹੀ ਵੇਖ ਰਹੇ ਹਾਂ। ਜੇ ਤੇ ਥੋੜਾ ਜਿਹਾ ਉੱਚਾ ਤੇ ਫਿਰ ਭਾਈ ਜੀ ਹੋਣਗੇ ਕਿਸੇ ਪਿੰਡ ਦੇ, ਜੇ ਥੋੜਾ ਜਿਹਾ ਨੀਵਾਂ ਤੇ ਫਿਰ ਸੰਤ ਜੀ ਹੋਣਗੇ, ਤੇ ਜੇ ਗਿੱਟਿਆਂ ਤੱਕ ਹੈ ਤੇ ਫਿਰ ਡਿਗਰੀਆਂ ਵੱਧ ਜਾਣਗੀਆਂ। ਮੇਰਾ ਗੁਰੂ ਦਾ ਨਿਰਣਾ ਕੀ ਹੈ ਜੀ? ਉਹ ਕਹਿੰਦੇ ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ। ਉਹ ਕਹਿੰਦੇ ਸੱਜਣਾ ਭੇਖ ਬਣਾ ਕੇ ਦਿਖਾਵਾ ਕਰਨ ਦਾ ਯਤਨ ਨਾ ਕਰੀ, ਰਹਿਤ ਬਿਨਾ ਨ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਟੱਕਰਾਂ ਖਾਂਦੇ ਫਿਰਦੇ ਲੋਕ ਜਿਨ੍ਹਾਂ ਕੋਲ ਰਹਿਤ ਨਹੀਂ ਹੈ। ਉਹ ਕਹਿੰਦੇ ਮੈਂ ਉਹਨੂੰ ਹੀ ਸਿੱਖ ਮੰਨਦਾ ਜਿਹੜਾ ਰਹਿਣੀ ਰਹੈ ਸੋਈ ਸਿੱਖ ਮੇਰਾ, ਜਿਹਨੇ ਰਹਿਤ ਕਮਾਈ ਆ ਉਹ ਮੇਰਾ ਸਿੱਖ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੱਖ ਹੀ ਨਹੀਂ, ਮੈਂ ਉਹਨੂੰ ਆਪਣਾ ਮਾਲਕ ਸਮਝਾਂਗਾ ਤੇ ਮੈਂ ਉਹਦਾ ਨੌਕਰ ਬਣ ਕੇ ਉਹਦਾ ਹੁਕਮ ਮੰਨਾਂਗਾ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਚੇਰਾ ਦਾ ਅਰਥ ਹੁੰਦਾ ਦਾਸ। ਤੋ ਕਿਤੇ ਇਹ ਨਹੀਂ ਕਿਹਾ ਵੀ ਭਾਈ ਤੇਰਾ ਕੱਪੜੇ ਕਿਸ ਤਰ੍ਹਾਂ ਦੇ ਹੋਣ, ਰੰਗ ਕਿੱਦਾਂ ਦਾ ਹੋਵੇ, ਢੰਗ ਕਿੱਦਾਂ ਦਾ ਹੋਵੇ। ਮਹਾਰਾਜ ਕਹਿੰਦੇ ਤੇਰੇ ਕੋਲ ਪ੍ਰੈਕਟੀਕਲ ਕਿੱਦਾਂ ਦਾ ਹੋਵੇ, ਤੇਰੇ ਕੋਲ ਅਮਲ ਕਿੱਦਾਂ ਦੇ ਹੋਣ। ਤੋ ਭੈਣਾਂ ਬਹੁਤ ਗਿਣਤੀ 'ਚ ਬੈਠੀਆਂ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਵਾਰਸ ਹੋ ਮਾਂ ਗੁਜਰੀ ਜੀ ਦੀਆਂ। ਤੇ ਜਿੱਦਣ ਅਸੀਂ ਦਿੱਤੀ ਹੋਈ ਸਿੱਖਿਆ ਰਹਿਤ ਨੂੰ ਅਪਣਾ ਲਿਆ ਨਾ, ਉਦਣ ਫਿਰ ਸਤਿਗੁਰੂ ਕਹਿੰਦੇ ਤੂੰ ਹੁਕਮ ਕਰੀ ਤੇ ਮੈਂ ਨੌਕਰ ਬਣ ਕੇ, ਬਹੁਤ ਵੱਡਾ ਸ਼ਬਦ ਹੈ ਭਈ ਇਹ। ਉਦਣ ਤੂੰ ਬੋਲ ਬੋਲੀ ਤੇ ਮੈਂ ਸੇਵਕ ਬਣ ਕੇ, ਚਾਕਰ ਬਣ ਕੇ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਧੰਨ ਕਲਗੀਆਂ ਵਾਲੇ, ਉਹ ਕਹਿੰਦੇ ਮੈਂ ਤੇਰੇ ਬਚਨਾਂ ਨੂੰ ਮੰਨਾਂਗਾ, ਕਿਤੇ ਰਹਿਤ ਉੱਤੇ ਤੁਰ ਕੇ ਤੇ ਵੇਖ। ਹੁਣ ਭਾਗਾਂ ਵਾਲੇ ਉਹ ਜਿਨ੍ਹਾਂ ਨੂੰ ਰਹਿਤ ਦਿੱਤੀ ਸੀ, ਕੀ ਕੀ ਕਰਦੇ ਸੀ ਮਾਂ? ਅਸੀਂ ਮਾਂ ਗੁਜਰੀ ਦੇ ਵਾਰਸ ਹਾਂ ਨਾ, ਅਸੀਂ ਤੇ ਠੰਡੇ ਬੁਰਜ ਦੀਆਂ ਜੜ੍ਹਾਂ 'ਚ ਰਹਿਣ ਵਾਲੇ ਹਾਂ। ਸਾਡੀ ਤੇ ਜ਼ਿੰਦਗੀ ਸੰਸਾਰ ਨਾਲੋਂ ਬਿਲਕੁਲ ਵੱਖਰੀ ਚਾਹੀਦੀ ਹੈ ਨਾ ਜੀ। ਸੰਸਾਰ ਦੇ ਵਿੱਚ ਆਪਾਂ ਲੋਕਾਂ ਨੂੰ ਕਹਿੰਦੇ ਆ ਵੀ ਭਾਈ ਤੁਸੀਂ ਠੰਡੇ ਬੁਰਜ ਆਪਣੀ ਸੁਰਤ ਲਿਜਾ ਕੇ ਦਰਸ਼ਨ ਕਰੋ। ਅਸੀਂ ਤੇ ਸੁੱਤੇ ਉੱਠ ਕੇ ਜਦੋਂ ਮੂੰਹ ਇੱਧਰ ਨੂੰ ਕਰਕੇ ਵੇਖੀਏ ਸਾਨੂੰ ਤੇ ਠੰਡਾ ਬੁਰਜ ਨਜ਼ਰ ਆ ਜਾਂਦਾ। ਤੇ ਮੈਂ ਅਕਸਰ ਇੱਕ ਬੇਨਤੀ ਕਰਦਾ ਸਾਰੇ ਸੰਸਾਰ 'ਚ ਫਿਰਦਿਆਂ ਕਿ ਠੰਡਾ ਬੁਰਜ ਸਿੱਖੀ ਦਾ ਇੰਸਟੀਚਿਊਟ ਹੈ, ਠੰਡਾ ਬੁਰਜ ਸਿੱਖੀ ਦੀ ਯੂਨੀਵਰਸਿਟੀ ਹੈ, ਸਿੱਖੀ ਦੀ ਪਾਠਸ਼ਾਲਾ ਹੈ। ਤੇ ਠੰਡੇ ਬੁਰਜ ਵਿੱਚ ਬੈਠੀ ਮਾਂ ਗੁਜਰੀ ਜੀ ਉਹ ਸਾਡੀ ਟੀਚਰ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਵਿਚਾਰਧਾਰਾ ਸਾਡੀ ਟੀਚਿੰਗ ਦਾ ਸਿਲੇਬਸ ਹੈ। ਹੁਣ ਵੇਖੀਏ ਵੀ ਮਾਂ ਗੁਜਰੀ ਸਿਖਾਉਂਦੇ ਕੀ ਹੈ। ਦੁੱਖਾਂ ਵਿੱਚ ਖਿੜੇ ਰਹਿਣਾ, ਬਿਪਤਾ 'ਚ ਚੜ੍ਹਦੀ ਕਲਾ 'ਚ ਰਹਿਣਾ।
ਇਹ ਸੌਦਾ ਹੀ ਨਹੀਂ ਕੀਤਾ ਬਾਣੀ ਪੜ੍ਹਦਿਆਂ ਜਾਂ ਧਰਮ ਦੇ ਰਾਹ ਤੇ ਤੁਰਦਿਆਂ ਮੈਨੂੰ ਮਿਲੇਗਾ ਕੀ। ਧਰਮ ਤੋਂ ਸਭ ਕੁਝ ਕੁਰਬਾਨ ਕਰਨ ਦੀ ਭਾਵਨਾ ਰੱਖਣੀ। ਜਿੱਦਣ ਸੌਦੇ ਕਰਨ ਵਾਲੇ ਬਣ ਗਏ, ਉਦਣ ਪਿਆਰ ਕਰਨ ਵਾਲੇ ਨਹੀਂ ਰਵਾਂਗੇ ਅਸੀਂ, ਅਸੀਂ ਤੇ ਮੁੱਲ ਵੱਟਣ ਵਾਲੇ ਬਣ ਜਾਵਾਂਗੇ। ਮਾਂ ਗੁਜਰੀ ਜੀ ਕੁਰਬਾਨੀਆਂ ਕਰ ਰਹੇ, ਸਭ ਕੁਝ ਨਿਸ਼ਾਵਰ ਕਰ ਰਹੇ ਆ, ਉਹ ਮੁੱਲ ਵੱਟਣ ਵਾਲੇ ਨਹੀਂ ਹਨ। ਉਹ ਆਪਣੇ ਪੋਤਿਆਂ ਨੂੰ ਗੋਦੀ 'ਚ ਲੈ ਕੇ ਅੰਮ੍ਰਿਤ ਵੇਲੇ ਨਿੱਤ ਪੜ੍ਹਾਉਂਦੇ ਆ, ਨਾਨਕ ਭਗਤਾਂ, ਬੋਲੋ ਨਾ ਸਾਰੇ, ਨਾਨਕ ਭਗਤਾਂ ਸਦਾ ਵਿਗਾਸ। ਸੁਣਿਆ ਕਿਉਂ ਨਾ ਦ੍ਰਿੜਤਾ ਆਏਗੀ। ਉਹ ਨਿੱਤ ਪੜ੍ਹਾਉਂਦੇ ਆ, ਕੇਤਿਆਂ ਦੁੱਖ ਭੂਖ ਸਦ ਮਾਰ ਇਹ ਭੇ ਦਾਤ ਤੇਰੀ ਦਾਤ ਤੇਰੀ ਇਹ ਭੇ। ਹੁਣ ਸੀਤ ਰਾਤ ਹੱਡਾਂ ਨੂੰ ਚੀਰਦਿਆਂ ਗੁਜ਼ਰ ਗਈ ਹੈ, ਖਾਣ ਨੂੰ ਭੋਜਨ ਨਹੀਂ ਹੈ, ਦੁੱਖਾਂ ਦਾ ਹੜ੍ਹ ਟੁੱਟਿਆ ਹੋਇਆ। ਤੇ ਮਾਂ ਜੀ ਸਿਖਾ ਰਹੇ ਆ, ਟ੍ਰੇਨਿੰਗ ਸਿੱਖਿਆ ਕੀ ਦੇ ਰਹੇ ਹੋ ਉਸ ਇੰਸਟੀਚਿਊਟ ਵਿੱਚ ਕਿ ਇਹ ਦੁੱਖਾਂ ਦੇ ਵਿੱਚ ਵੀ ਚੜ੍ਹਦੀ ਕਲਾ 'ਚ ਰਹਿ ਕੇ ਸ਼ੁਕਰ ਕਰਨਾ ਤੇ ਉਹਨੂੰ ਕਹਿਣਾ ਵੀ ਮਾਲਕ ਜੀ ਤੁਹਾਡਾ ਸ਼ੁਕਰ, ਤੁਸੀਂ ਮੈਨੂੰ ਦਾਤ ਦਿੱਤੀ ਹੈ। ਕਮਾਲ ਹੈ, ਇੱਥੇ ਤੇ ਸਭ ਕੁਝ ਖੁੱਸ ਗਿਆ, ਘਰ ਖੁੱਸ ਗਿਆ, ਪੁੱਤਰ ਖੁੱਸ ਗਿਆ, ਨੂੰਹਾਂ ਖੁੱਸ ਗਈਆਂ, ਵੱਡੇ ਪੋਤੇ ਖੁੱਸ ਗਏ ਆ। ਇੱਥੇ ਤੇ ਜ਼ਿੰਦਗੀ ਦੇ ਜੇ ਸੰਸਾਰੀ ਤੌਰ ਤੇ ਵੇਖੀਏ ਸਾਰਾ ਕੁਝ ਹੀ ਖੁੱਸ ਗਿਆ, ਪਰ ਮਾਂ ਕਹਿੰਦੀ ਹੈ ਵੀ ਆਓ ਬੈਠੀਏ ਸ਼ੁਕਰਾਨਾ ਕਰੀਏ, ਇਹ ਵੀ ਦਾਤ ਤੇਰੀ ਦਾਤਾਰ। ਕਮਾਲ ਆ ਹੈ ਉਸ ਇੰਸਟੀਚਿਊਟ ਦੀ ਸਿੱਖਿਆ। ਉਹ ਕਹਿੰਦੀ ਚੌਂਕੜੇ ਲਾ ਕੇ ਪੜੋ, ਦੁੱਖ ਦਾਰੂ, ਇਹ ਤੇ ਬਖਸ਼ਿਸ਼ ਹੋਈ ਹੈ। ਤਾਂ ਸਾਹਿਬਜ਼ਾਦਿਆਂ ਕਿਹਾ ਸੀ, ਠੋਡੀ ਤੱਕ ਈਂਟੇ ਚੁੰਨ ਦੀ, ਮੂੰਹ ਤੱਕ ਆ ਗਈ, ਬੀਨੀ ਕੋ ਢਾਂਪਤੇ ਹੀ ਆਂਖੋਂ ਪੇ ਛਾ ਗਈ। ਤੇ ਜਦੋਂ ਇਦਾਂ ਕੰਧ ਉਸਰ ਰਹੀ ਸੀ ਨਾ, ਜੋਗੀ ਜੀ ਕਹਿੰਦੇ ਸਾਹ ਰੁਕਣਾ ਸ਼ੁਰੂ ਹੋ ਗਿਆ, ਲੰਗਸ ਜਿਹੜੇ ਆ ਨਾ, ਆਕਸੀਜਨ ਨਾ ਮਿਲੇ ਤੇ ਫਿਰ ਉਹ ਤੇ ਕਲੀਆਂ ਵਰਗੀਆਂ ਜਿੰਦਾਂ ਨੇ ਨਾ, ਤੁਸੀਂ ਅੰਦਾਜ਼ਾ ਲਾਓ ਕਿੱਦਾਂ ਲਰਜ ਉੱਠਦੇ ਆ ਜੀ। ਜਬ ਦੀਵਾਰੇ ਦਬਾਓ ਸੇ ਹਬ ਸੇ ਦਮ ਹੁਆ, ਪ੍ਰੈਸ਼ਰ ਵਧਿਆ, ਦਬਾਅ ਉੱਚੀ ਹੁੰਦੀ ਗਈ, ਸਾਹ ਰੁਕ ਗਿਆ ਜੀ, ਰੁਕ ਜਾਣਾ ਸੀ। ਦੌਰਾਨੇ ਖੂਨ ਰੁਕਨੇ ਲੱਗਾ, ਖੂਨ ਦਾ ਦੌਰਾ, ਬਲੱਡ ਪ੍ਰੈਸ਼ਰ ਰੁਕ ਗਿਆ ਜੀ ਸਾਹਿਬਜ਼ਾਦਿਆਂ ਦਾ। ਜਬ ਦੀਵਾਰੇ ਦਬਾਓ ਸੇ ਹਬ ਸੇ ਦਮ ਹੁਆ, ਦੌਰਾਨੇ ਖੂਨ ਰੁਕਨੇ ਲਗਾ ਔਰ ਸਾਂਸ ਕਮ ਹੁਆ, ਬੋਲੇ ਤਬ ਦੋਨੋਂ ਬਾਜ਼ਾਹਰ ਸਿਤਮ ਹੁਆ। ਕਹਿਣ ਲੱਗੇ ਅੱਤ ਹੋ ਗਈ, ਇੰਤਹਾ ਹੋ ਗਈ ਇਹ ਤੇ। ਪਰ ਫਿਰ ਨਾਲ ਕਹਿੰਦੇ ਧੰਨ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ, ਕਹਿੰਦੇ ਨਹੀਂ ਨਹੀਂ, ਇਹਨੂੰ ਜ਼ੁਲਮ ਦੀ ਇੰਤਹਾ ਨਾ ਕਹੀਏ, ਇਹਨੂੰ ਕਰਤੇ ਦੇ ਸ਼ੁਕਰ ਵਿੱਚ ਦਾਤ ਕਹੀਏ, ਕਿਉਂਕਿ ਜਿੰਨਾ ਸਾਡੇ ਉੱਤੇ ਜ਼ੁਲਮ ਹੋਏਗਾ, ਜਿੰਨਾ ਸਾਨੂੰ ਦੁੱਖ ਦਿੱਤਾ ਜਾਏਗਾ, ਓਨਾ ਪੰਥ ਦੀ ਝੋਲੀ 'ਚ ਸੁੱਖ ਪਏਗਾ।
ਬੋਲੇ ਸੋ ਨਿਹਾਲ।
ਬਾਤਨ, ਬਾਤਨ ਦਾ ਅਰਥ ਹੁੰਦਾ ਜ਼ਾਹਰਾ ਤੌਰ ਤੇ, ਪ੍ਰਗਟ ਤੌਰ ਤੇ। ਕਹਿੰਦੇ ਸਾਡੇ ਤੇ ਜ਼ੁਲਮ ਹੋ ਰਿਹਾ, ਪਰ ਅਸਲ 'ਚ ਪ੍ਰਗਟ ਤੌਰ ਤੇ ਬਾਤਨ ਪੰਥ ਪੇ ਖੁਦਾ ਕਾ ਕਰਮ ਹੁਆ। ਕਹਿੰਦੇ ਸਮਝ ਲਓ ਪੰਥ ਤੇ ਬਖਸ਼ਿਸ਼ਾਂ ਹੋ ਰਹੀ ਹੈ, ਅਸੀਂ ਕੰਡੇ ਚੁਗਾਂਗੇ, ਆਪਣੀ ਝੋਲੀ 'ਚ ਪਾਵਾਂਗੇ ਤੇ ਪੰਥ ਵਾਸਤੇ ਰਾਹ ਸੁਖਾਲਾ ਕਰਕੇ ਜਾਵਾਂਗੇ। ਕੀ ਕੀ ਮਿਲਿਆ ਸਾਨੂੰ ਉੱਥੋਂ ਸਾਧ ਸੰਗਤ? ਨਿਤਨੇਮ ਮਿਲਿਆ, ਸੱਚ ਦਾ ਸਬਕ ਮਿਲਿਆ, ਧਰਮ ਦੀ ਦ੍ਰਿੜਤਾ ਮਿਲੀ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣ ਦਾ ਸਬਕ ਮਿਲਿਆ, ਜ਼ੁਲਮ ਵਿਰੁੱਧ ਜੂਝਣ ਦੀ ਦ੍ਰਿੜਤਾ ਮਿਲੀ, ਆਤਮ ਵਿਸ਼ਵਾਸ ਮਿਲਿਆ। ਕੁੱਟ-ਕੁੱਟ ਕੇ ਮਾਂ ਗੁਜਰੀ ਜੀ ਨੇ ਅੰਦਰ ਨਿਸ਼ਚਾ ਦ੍ਰਿੜਤਾ ਭਰੀ ਤੇ ਉਹ ਸਿੱਖਿਆ ਭਰੀ ਕਿ ਸਾਡਾ ਮਾਰਗ ਹੀ ਇਹ ਹੈ ਕਿ ਸੀਸ ਦੀਆ ਪਰ ਸਿਰ ਨਾ ਦੀਆ। ਉਹ ਇੰਸਟੀਚਿਊਟ ਹੈ ਸਾਡਾ। ਉੱਥੇ ਬੈਠੀ ਮਾਂ ਗੁਜਰੀ ਨਾ ਜਿੱਦਣ ਤਿੰਨ ਦਿਨ ਸਭਾ 'ਚ ਭੇਜਦੇ ਆ ਗਿਆਰਾਂ ਪੋਹ ਨੂੰ, ਤੇ ਮਾਂ ਜੀ ਕਹਿੰਦੇ ਆ, ਲਾਲੋ ਮੇਰੇ ਜਿਗਰ ਦੇ ਟੁਕੜਿਓ, ਤੁਸੀਂ ਐਗਜ਼ਾਮੀਨੇਸ਼ਨ ਹਾਲ 'ਚ ਚੱਲੇ ਹੋ। ਤੁਸੀਂ ਵੇਖੋ ਨਾ ਜੀ, ਸਿੱਖੀ ਦਾ ਸਕੂਲ ਤੇ ਸਿੱਖੀ ਦਾ ਪ੍ਰੀਖਿਆ ਕੇਂਦਰ ਸ਼ਹੀਦੀ ਸਥਾਨ। ਪੇਪਰ ਸਾਹਿਬਜ਼ਾਦਿਆਂ ਨੇ ਦੇਣਾ, ਪਰ ਪਾਸ ਸਾਰੇ ਪੰਥ ਨੇ ਹੋਣਾ। ਰਿਪਰੈਜ਼ੈਂਟ ਕਰ ਰਹੇ ਨੇ ਨਾ ਪੰਥ ਨੂੰ। ਸਹਿਣਾ ਉਹਨਾਂ ਨੇ ਆ, ਲਿਆਕਤ ਉਹਨਾਂ ਦੀ ਹੈ, ਸਿਦਕ ਉਹਨਾਂ ਦਾ, ਪਰ ਉਹਨਾਂ ਦੀ ਕਮਾਈ ਦੀ ਜਿਹੜੀ ਖੁਸ਼ਬੂ ਹੈ ਨਾ, ਕਮਾਈ ਦਾ ਜਿਹੜਾ ਸੁੱਖ ਹੈ, ਉਹ ਅਸੀਂ ਮੰਨਣਾ। ਉਹਨਾਂ ਦੇ ਪਾਸ ਹੋਣ ਦੇ ਸਰਟੀਫਿਕੇਟ ਨੇ ਸਾਨੂੰ ਗੌਰਵ ਦੇਣਾ। ਅਸੀਂ ਕਿਵੇਂ ਨਾ ਸ਼ੁਕਰ ਕਰੀਏ ਉਹਨਾਂ ਦਾ ਜੀ? ਸਾਡਾ ਤੇ ਇੱਕ ਇੱਕ ਸਾਹ ਉਹਨਾਂ ਦੇ ਸ਼ੁਕਰ 'ਚ ਗੁਜ਼ਰੇ, ਜਿਨ੍ਹਾਂ ਨੇ ਦੁਨੀਆ ਭਰ ਦੇ ਦੁੱਖ ਆਪਣੀ ਝੋਲੀ 'ਚ ਪਵਾ ਕੇ ਸਾਡੇ ਘਰਾਂ 'ਚ ਹਾਸੇ ਵੰਡੇ, ਖੁਸ਼ੀਆਂ ਕਿਲਕਾਰੀਆਂ। ਪਤਾ ਕਿਸ ਕੀਮਤ ਤੇ ਮਿਲੀਆਂ ਹਾਸੇ ਖੁਸ਼ੀਆਂ? ਕਿਉਂਕਿ ਉਹਨਾਂ ਨੇ ਆਪਣੇ ਹਾਸੇ ਮਿੱਟੀ 'ਚ ਨੀਹਾਂ 'ਚ ਦਫਨ ਕਰਵਾਏ ਸੀ। ਦੁਨੀਆ 'ਚ ਬੈਠੇ ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਵਿਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਪਤਾ ਲੱਗਦਾ ਨਾ ਵੀ ਕੋਈ ਉਸ ਧਰਤੀ ਤੋਂ ਆਇਆ, ਤੇ ਚਾਅ ਚੜ੍ਹ ਜਾਂਦਾ। ਆਪਣੀਆਂ ਸੁਰਤਾਂ ਲਾ ਕੇ ਰੱਖਿਓ ਮੇਰੀਓ ਭੈਣੋ। ਇੱਕ ਬੇਨਤੀ ਮੈਂ ਤੁਹਾਡੇ ਚਰਨਾਂ 'ਚ ਕਰਦਾ, ਮਾਂ ਗੁਜਰੀ ਜੀ ਲਾਲਾਂ ਨੂੰ ਰੋਜ਼ ਤੋਰਦੇ ਆ ਤੇ ਕਹਿੰਦੇ ਪਾਸ ਹੋ ਕੇ ਆਇਓ। ਗਿਆਰਾਂ ਪੋਹ ਨੂੰ ਲਾਲ ਜਾਂਦੇ ਆ, ਮਾਂ ਜੀ ਉਡੀਕਦੇ ਆ ਕਿ ਜੈਕਾਰੇ ਗੂੰਜਣਗੇ। ਹੱਸਦੇ ਹੱਸਦੇ ਜਦੋਂ ਕੋਈ ਪ੍ਰਾਪਤੀ ਹੋਵੇ ਨਾ ਤੇ ਅੰਦਰ ਦਾ ਖੇੜਾ ਫਿਰ ਡੁੱਲ ਡੁੱਲ ਕੇ ਪੈਂਦਾ, ਮਾਂ ਮੈਂ ਜਿੱਤ ਕੇ ਆਇਆ, ਪਾਸ ਹੋ ਕੇ ਆਇਆ।
ਸ਼ਾਮਾਂ ਪਈਆਂ, ਦੱਸਿਆ ਲਾਲਾ ਨੇ ਅਸੀਂ ਹਰ ਫਰੇਬ ਛਲ ਆਪਣੇ ਪੈਰਾਂ ਥੱਲੇ ਰੋਲ ਦਿੱਤਾ, ਹਰ ਲਾਲਚ ਡਰਾਵਾ ਅਸੀਂ ਮਿੱਟੀ 'ਚ ਰੋਲ ਕੇ ਰੱਖ ਦਿੱਤਾ। ਮਾਂ ਜੀ ਸ਼ਾਬਾਸ਼ ਦਿੰਦੇ ਆ, ਬਾਰਾਂ ਪੋਹ ਨੂੰ ਫਿਰ ਤੋਰਦੇ ਆ, ਫਿਰ ਸੰਧਿਆ ਨੂੰ ਘੁੱਟ ਕੇ ਗਲਵੱਕੜੀ 'ਚ ਲੈਂਦੇ ਆ। ਮੈਂ ਉਡੀਕ ਰਹੀ ਸੀ, ਲਾਲ ਤੋਰਦਿਆਂ ਕਿਹਾ ਸੀ ਫਤਿਹ ਪਾ ਕੇ ਆਇਓ। ਤੇ ਜਿੱਦਣ ਤੇਰਾਂ ਪੋਹ ਨੂੰ ਮਾਂ ਜੀ ਤੋਰਦੇ ਆ ਨਾ, ਬੜੀਆਂ ਹੀ ਰੀਝਾਂ ਨਾਲ ਤੋਰਦੇ ਆ। ਇਤਿਹਾਸ ਨੇ ਬੜਾ ਸੋਹਣਾ ਵਾਕਿਆ ਲਿਖਿਆ, ਕਹਿੰਦੇ ਥੋੜੇ ਜਿਹੇ ਕਦਮ ਬਾਬਾ ਫਤਿਹ ਸਿੰਘ ਤੁਰੇ ਤੇ ਵਾਪਸ ਆ ਗਏ। ਬਹੁਤ ਪਿਆਰ ਨਾਲ ਤਿਆਰ ਕੀਤਾ ਮਾਂ ਨੇ, ਆਲਸ ਨਹੀਂ ਕੀਤਾ ਵੀ ਹੁਣ ਤੇ ਜ਼ਿੰਦਗੀ ਦੀਆਂ ਦੋ ਘੜੀਆਂ, ਹੁਣ ਕੀ ਕਰਨਾ। ਆਓ ਜਾਣੇ ਸੇ ਪਹਿਲੇ ਗਲੇ ਲਗਾ ਤੋ ਲੂੰ, ਕੇਸੋਂ ਮੇਂ ਕੰਘੀ ਕਰ ਦੂੰ, ਮੂੰਹ ਧੁਲਾ ਤੋ ਲੂੰ, ਇਨ ਪਿਆਰੇ ਸੇ ਸਰੋਂ ਪੇ ਨੰਨੀ ਸੀ ਕਲਗੀ ਸਜਾ ਤੋ ਲੂੰ। ਤੇ ਘੁੱਟ ਗਲਵੱਕੜੀ ਪਾ ਕੇ ਮਾਂ ਕਹਿੰਦੀ ਆਓ ਮਰਨੇ ਸੇ ਪਹਿਲੇ ਤੁਮੇਂ ਦੁਲਹਾ ਬਣਾ ਤੋ ਲੂੰ। ਜਦੋਂ ਤੋਰਿਆ ਨਾ ਲਾਲਾ ਨੂੰ, ਇਤਿਹਾਸ ਕਹਿੰਦਾ ਬਾਬਾ ਫਤਿਹ ਸਿੰਘ ਪਰਤੇ ਤੇ ਮਾਂ ਜੀ ਦਾ ਦਿਲ ਸੋਚਣ ਲਈ ਮਜਬੂਰ ਹੋ ਗਿਆ ਵੀ ਅੱਜ ਤੇ ਮੌਤ ਨੂੰ ਜੱਫੀ ਪਾਉਣੀ ਸੀ, ਅੱਜ ਕਿਉਂ ਪਰਤ ਆਇਆ? ਤੇ ਉਹ ਪੁੱਛਦੇ ਆ ਫਿਕਰਮੰਦ ਹੋ ਕੇ, ਲਾਲ ਜੀ ਕਿਉਂ ਪਰਤ ਆਇਓ? ਬਾਬਾ ਫਤਿਹ ਸਿੰਘ ਕਹਿੰਦੇ ਮਾਂ ਤੂੰ ਕੱਲ ਵੀ ਸਾਨੂੰ ਕਿਹਾ ਸੀ ਕਿ ਫਤਿਹ ਪਾ ਕੇ ਆਇਓ, ਮੈਂ ਉਡੀਕਾਂਗੀ। ਤੁਸੀਂ ਪਰਸੋਂ ਕੀ ਗਿਆਰਾਂ ਪੋਹ ਨੂੰ ਵੀ ਤੋਰਦਿਆਂ ਕਿਹਾ ਸੀ ਜਿੱਤ ਕੇ ਆਇਓ, ਮੈਂ ਉਡੀਕਾਂਗੀ, ਅੱਜ ਕਿਉਂ ਨਹੀਂ ਕਿਹਾ ਤੁਸੀਂ? ਤੇ ਮਾਂ ਜੀ ਨੇ ਜੱਫੀ ਪਾ ਕੇ ਕਿਹਾ ਸੀ ਲਾਲ ਅੱਜ ਤੁਸੀਂ ਉਡੀਕੋਗੇ ਤੇ ਮੈਂ ਪਿੱਛੇ ਪਿੱਛੇ ਆਵਾਂਗੀ, ਕਿਉਂਕਿ ਮਾਂ ਨੂੰ ਪਤਾ ਅੱਜ ਆਖਰੀ ਮਿਲਣੀ ਹੈ। ਅੱਜ ਆਖਰੀ ਜੱਫੀ ਪਾਈ ਆ ਮਾਂ ਨੇ ਆਪਣੇ ਜਿਗਰ ਦੇ ਟੁਕੜਿਆਂ ਨੂੰ। ਮਾਂ ਜੀ ਠੀਕ ਹੈ, ਜ਼ੁਲਮੋ ਸਿਤਮ ਸਹਿੰਦਿਆਂ ਸ਼ਹੀਦ ਹੁੰਦੇ ਆ, ਪਰ ਭੈਣੋ ਠੰਡੇ ਬੁਰਜ ਵਿੱਚ ਇੱਕ ਮਾਂ ਗੁਜਰੀ ਜੀ ਨੇ ਤੁਹਾਡੇ ਲਈ ਸੁਨੇਹਾ ਦਿੱਤਾ ਸੀ ਤੇ ਮੈਂ ਉਸ ਦਰ ਦਾ ਚੌਂਕੀਦਾਰ ਹੋਣ ਦੇ ਨਾਤੇ ਤੁਹਾਨੂੰ ਦੱਸਣਾ ਚਾਹੁੰਦਾ। ਮਾਂ ਗੁਜਰੀ ਕਹਿੰਦੀ ਜਿਹੜਾ ਮੈਂ ਕੰਘੀ ਕੀਤੀ ਸੀ ਨਾ ਲਾਲਾਂ ਦੇ ਕੇਸਾਂ 'ਚ, ਉਹ ਮੈਂ ਕੰਘੀ ਆਪਣੀ ਵਿਰਾਸਤ ਦੀਆਂ ਵਾਰਸਾਂ ਨੂੰ ਦੇ ਚੱਲੀ ਹਾਂ, ਤੇ ਤੁਸੀਂ ਆਪਣੀਆਂ ਧੀਆਂ ਪੁੱਤਾਂ ਦੇ ਕੇਸਾਂ 'ਚ ਕੰਘੀ ਕਰਿਓ, ਸੁਰਤ ਨੂੰ ਠੰਡੇ ਬੁਰਜ ਲੈ ਕੇ ਜਾਇਓ ਤੇ ਇਸ ਕੰਘੀ ਨੂੰ ਮਾਂ ਗੁਜਰੀ ਦੀ ਬਖਸ਼ਿਸ਼ ਸਮਝਿਓ, ਜ਼ਿੰਮੇਵਾਰੀ ਸਮਝਿਓ, ਫਰਜ਼ ਸਮਝਿਓ, ਮਾਂ ਗੁਜਰੀ ਵੱਲੋਂ ਲਾਈ ਹੋਈ ਡਿਊਟੀ ਸਮਝਿਓ ਕਿ ਮਾਂ ਨੇ ਤੁਹਾਨੂੰ ਕੰਘੀ ਦੇ ਕੇ ਕਿਹਾ ਸੀ ਮੈਂ ਤੁਹਾਡੇ ਬਾਲਾਂ ਵਿੱਚੋਂ ਜ਼ੋਰਾਵਰ ਸਿੰਘ ਫਤਿਹ ਸਿੰਘ ਵੇਖਾਂਗੀ, ਇਹਨਾਂ ਦੀ ਕੰਘੀ ਕਰਦਿਆਂ ਕਦੀ ਆਲਸ ਤੇ ਦਲਿੱਦਰ ਨਾ ਕਰਿਓ। ਤੇ ਜਦੋਂ ਤੁਸੀਂ ਸਜਾਓਗੇ ਨਾ ਆਪਣੇ ਬੱਚਿਆਂ ਨੂੰ, ਉਦੋਂ ਤੁਸੀਂ ਅੰਦਰੋਂ ਮਹਿਸੂਸ ਕਰਿਓ ਕਿ ਮਾਂ ਗੁਜਰੀ ਜਿਹੜੀ ਜ਼ਿੰਮੇਵਾਰੀ ਤੂੰ ਮੈਨੂੰ ਲਾਈ ਸੀ ਮੈਂ ਨਿਭਾ ਰਹੀ ਹਾਂ।
ਜਦੋਂ ਤੂੰ ਗੋਦੀ 'ਚ ਲੈ ਕੇ ਮਾਂ ਜਪਜੀ ਪੜ੍ਹਾਏਂਗੀ ਨਾ ਆਪਣੇ ਬੱਚੇ ਨੂੰ, ਉਦੋਂ ਮਾਂ ਗੁਜਰੀ ਕੋਲੋਂ ਸੁਰਖਰੂ ਹੋ ਜਾਏਗੀ ਕਿ ਮਾਂ ਤੂੰ ਜ਼ਿੰਮੇਵਾਰੀ ਲਾਈ ਸੀ, ਮੈਂ ਨਿਭਾ ਰਹੀ ਹਾਂ। ਤੇ ਫਿਰ ਗੁਰੂ ਸਾਹਿਬ ਨੇ ਕਿਹਾ ਸੀ, ਜਦੋਂ ਤੇਰੇ ਬੱਚੇ ਆਉਣਗੇ ਨਾ ਤੇ ਮੈਂ ਉਹਨਾਂ ਦੇ ਚਿਹਰਿਆਂ ਵਿੱਚੋਂ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਵੇਖ ਲਿਆ ਕਰਾਂਗਾ। ਹੁਣ ਇੰਨਾ ਕੁ ਫਰਜ਼ ਸਾਡਾ, ਅਸੀਂ ਵੇਖੀਏ ਕਿ ਉਹ ਦਿੱਖ ਨਜ਼ਰ ਆਉਂਦੀ, ਉਹ ਫਰਜ਼ ਨਿਭਾ ਰਹੇ ਹਾਂ ਅਸੀਂ ਭਾਈ। ਜਿਵੇਂ ਪੌਦੇ ਦੀਆਂ ਜੜ੍ਹਾਂ ਮਿੱਟੀ ਨਾਲ ਲੱਗੀਆਂ ਹੋਣ ਨਾ, ਤੇ ਭਾਵੇਂ ਵਕਤੀ ਤੌਰ ਤੇ ਪੱਤਝੜ ਵੀ ਆ ਜੇ, ਸਰਦ ਰੁੱਤ ਵੀ ਆ ਜੇ, ਪਰ ਫਿਰ ਬਸੰਤ ਆ ਜਾਂਦੀ ਹੈ। ਦੁਨੀਆ 'ਚ ਵਸਦੇ ਸਿੱਖੋ, ਖਾਸ ਕਰਕੇ ਤੁਹਾਡੀ ਕਿਰਤ ਦੇ ਨਾਲ ਜਿਹੜੇ ਗੁਰਸਿੱਖ ਵੀਰ ਜੁੜੇ ਹੋਏ ਜਿੱਥੇ ਜਿੱਥੇ ਬੈਠੇ ਹੋ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡੀਆਂ ਜੜ੍ਹਾਂ ਠੰਡੇ ਬੁਰਜ ਤੇ ਸਰਹੰਦ ਦੀ ਧਰਤੀ ਨਾਲ ਜੁੜੀਆਂ ਹੋਣਗੀਆਂ ਨਾ, ਇਸ ਸਰਹੰਦ ਦੀ ਕੰਧ ਦੇ ਨਾਲ ਜਦੋਂ ਤੁਹਾਡੀ ਸੁਰਤ ਜੁੜੀ ਹੋਏਗੀ, ਯਕੀਨ ਕਰਿਓ ਭਾਵੇਂ ਵਕਤੀ ਤੌਰ ਤੇ ਅੱਜ ਸਿੱਖੀ ਦੀ ਪੱਤਝੜ ਵੀ ਆਈ ਹੋਏਗੀ ਨਾ, ਇੱਕ ਦਿਨ ਸਿੱਖੀ ਦੀ ਬਹਾਰ ਜ਼ਰੂਰ ਆ ਜਾਏਗੀ। ਇਹ ਦਾਅਵਾ ਹੈ ਸਾਧ ਸੰਗਤ, ਤੁਹਾਡਾ ਜੁੜੇ ਰਹਿਣਾ ਆਸ ਦੀ ਕਿਰਨ ਹੈ। ਗਲਵੱਕੜੀ ਚ ਲਓ ਉਹਨਾਂ ਵੀਰਾਂ ਨੂੰ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਲੋਕਾਂ ਨੂੰ ਗਲਵੱਕੜੀ ਚ ਲਓ ਜਿਹੜੇ ਕਿਸੇ ਕੁਸੰਗਤ ਕਰਕੇ ਜਾਂ ਸਾਡੇ ਅਵੇਸਲੇਪਣ ਕਰਕੇ ਟੁੱਟ ਗਏ। ਉਹਨਾਂ ਨੂੰ ਕਹੋ, ਆਓ ਮੇਰਾ ਗੁਰੂ ਗੋਬਿੰਦ ਸਿੰਘ ਰੁਲਦਿਆਂ ਨੂੰ ਸ਼ਹਿਨਸ਼ਾਹ ਬਣਾਉਂਦਾ, ਆਓ ਮੇਰਾ ਗੁਰੂ ਗੋਬਿੰਦ ਸਿੰਘ ਆਪਣਾ ਘਰ ਲੁਟਾਉਂਦਾ ਤੁਹਾਡੀਆਂ ਖੁਸ਼ੀਆਂ ਲਈ, ਆਪਣੇ ਜਿਗਰ ਦੇ ਟੁਕੜੇ ਵਾਰ ਕੇ ਕਹਿੰਦਾ ਕਿ ਮੈਂ ਸੰਸਾਰ ਨੂੰ ਪੁੱਤਾਂ ਤੋਂ ਨੋਟ ਵਾਰਦਿਆਂ ਵੇਖਿਆ, ਮੈਂ ਮਾਵਾਂ ਨੂੰ ਪੁੱਤਾਂ ਤੋਂ ਦੁੱਧ ਤੇ ਪਾਣੀ ਵਾਰਦਿਆਂ ਵੇਖਿਆ। ਉਹ ਕਹਿੰਦੇ ਮੈਂ ਆਪਣੇ ਗੁਰਸਿੱਖਾਂ ਦੇ ਸਿਰ ਤੋਂ ਆਪਣੇ ਜਿਗਰ ਦੇ ਟੁਕੜੇ ਵਾਰ ਕੇ ਚੱਲਿਆ। ਦੇਖੋ ਕਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਕਰਦੇ ਹੋਣਗੇ ਜਦੋਂ ਕਹਿੰਦੇ ਨੇ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ। ਪੈਸੇ ਤੇ ਬੜੀ ਦੁਨੀਆ ਵਾਰਦੀ ਵੇਖੀ ਆ, ਉਹ ਦੁਨੀਆ ਦੀ ਸਭ ਤੋਂ ਕੀਮਤੀ ਸ਼ੈ ਇਹਨਾਂ ਨੂੰ ਪੁੱਤਰ ਕਹਿ ਕੇ ਤੁਹਾਡੇ ਸਿਰ ਤੋਂ ਵਾਰਦਾ ਭਾਈ। ਉਹਦੇ ਸ਼ੁਕਰ 'ਚ ਜੁੜ ਜਾਈਏ ਗੁਰਮੁਖੋ, ਵਾਪਸ ਮੁੜ ਆਈਏ, ਉਹਦੀ ਰਹਿਤ ਨੂੰ ਸਮਝ ਲਈਏ, ਉਹ ਸਾਡੇ ਜੀਵਨ ਨੂੰ ਸਵਾਰਨ ਵਾਸਤੇ ਹੈ। ਨਸ਼ਿਆਂ ਦਾ ਸੇਵਨ ਨਾ ਕਰੀ, ਕੇਸਾਂ ਦੀ ਬੇਅਦਬੀ ਨਾ ਕਰੀ, ਘਰ ਦੇ ਅੰਦਰ ਸਿੱਖੀ ਲੈ ਕੇ ਆਈ, ਬਾਣੀ ਦਾ ਧਾਰਨੀ ਹੋਵੀਂ, ਬਾਣੇ ਦੇ ਨਾਲ ਗੁਰੂ ਗੋਬਿੰਦ ਸਿੰਘ ਦੀ ਦਿੱਖ। ਮਹਾਰਾਜ ਨੇ ਇਹੀ ਕਿਹਾ ਸੀ ਨਾ, ਜੇ ਤੈਨੂੰ ਕੋਈ ਵੀ ਨਹੀਂ ਨਜ਼ਰ ਆਏਗਾ ਤੇ ਰੋਜ਼ ਨਿਤਨੇਮ ਕਰਕੇ ਆਪਣੇ ਆਪੇ ਨੂੰ ਵੇਖੀ, ਤੇਰੇ ਆਪੇ ਵਿੱਚੋਂ ਤੈਨੂੰ ਮੈਂ ਨਜ਼ਰ ਆਵਾਂਗਾ। ਤੇ ਸਿੱਖ ਇਕੱਲਾ ਹੋ ਸਕਦਾ ਕਦੀ ਜੀ? ਪਰਦੇਸਾਂ 'ਚ ਬੈਠਾ ਹੋਵੇ, ਜੰਗਲਾਂ 'ਚ ਬੈਠਾ ਹੋਵੇ, ਜਦੋਂ ਬਾਣੀ ਪੜ੍ਹ ਕੇ ਗੁਰੂ ਗੋਬਿੰਦ ਸਿੰਘ ਦਾ ਰੂਪ ਹੋ ਕੇ ਆਪਣੇ ਆਪੇ ਨੂੰ, ਆਪਣੇ ਨਿੱਜ ਨੂੰ ਵੇਖੇਗਾ, ਤੇ ਉਹ ਇਹ ਨਹੀਂ ਕਹੇਗਾ ਕਿ ਮੈਂ ਦੇਖ ਰਿਹਾ ਆਪਣੇ ਆਪ ਨੂੰ, ਕਹੇਗਾ ਮੇਰੇ ਨਿੱਜ ਵਿੱਚ ਗੁਰੂ ਗੋਬਿੰਦ ਸਿੰਘ ਬੈਠਾ, ਮੈਂ ਤੇ ਕਦੋਂ ਦਾ ਮੁੱਕ ਗਿਆ, ਹੁਣ ਜੋ ਵੇਖ ਰਿਹਾ ਉਹ ਗੁਰੂ ਗੋਬਿੰਦ ਸਿੰਘ ਵੇਖ ਰਿਹਾ। ਕਿੱਡਾ ਵੱਡਾ ਰੁਤਬਾ ਸੀ ਜਦੋਂ ਗੁਰੂ ਕਹਿੰਦਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਹਉ ਕਰੋ ਨਿਵਾਸ।
ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੋ ਕਹੀਅਤ ਬਿਰਦ, ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ, ਹਉ ਖਾਲਸੇ ਕਾ ਖਾਲਸਾ ਮੇਰੋ, ਹਉ ਖਾਲਸੇ ਕਾ ਖਾਲਸਾ ਮੇਰੋ। ਤੇ ਦੋਨੋਂ ਇੱਕ ਦੂਜੇ 'ਚ ਇਦਾਂ ਹੋ ਗਏ, ਇੱਕ ਮਿਕ ਓਤ ਪੋਤ ਸਾਗਰ ਬੁੰਦੇਰੋ। ਜਿਵੇਂ ਕਤਰਾ ਸਮੁੰਦਰ 'ਚ ਡਿੱਗ ਕੇ ਸਮੁੰਦਰ 'ਚ ਲੀਨ ਹੋ ਜਾਂਦਾ ਹੈ, ਗੁਰੂ ਗੋਬਿੰਦ ਸਿੰਘ ਕਹਿੰਦੇ ਮੇਰੇ ਵਿੱਚ ਖਾਲਸਾ ਤੇ ਮੈਂ ਖਾਲਸੇ 'ਚ ਇੱਕ ਮਿਕ ਹੋ ਗਏ, ਲੀਨ ਹੋ ਗਏ।